ਸਾਲ ਵੀਹ ਸੌ ਬਾਈ ਨੂੰ ਭ੍ਰਿਸ਼ਟਾਚਾਰ ਦੇ ਖਾਤਮੇ ਦਾ ਅਹਿਦ ਲੈਣ ਮਗਰੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਗਾਤਾਰ ਇਸ ਮਕਸਦ ਨੂੰ ਪੂਰਾ ਕਰਨ ਲਈ ਅਹਿਮ ਕਦਮ ਚੁੱਕੇ ਹਨ। ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣ ਅਤੇ ਸੂਬੇ ਦੇ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਣ ਦੇ ਮਕਸਦ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਏ ਸਮਾਗਮ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਈਜ਼ੀ ਜਮ੍ਹਾਂਬੰਦੀ ਦੀ ਸ਼ੁਰੂਆਤ ਕੀਤੀ ਹੈ। ਇਹ ਨਵੀਂ ਪਹਿਲ ਕਦਮੀ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋਵੇਗੀ ਅਤੇ ਉਹਨਾਂ ਦੇ ਸਮੇਂ, ਊਰਜਾ ਅਤੇ ਪੈਸੇ ਦੀ ਬਚਤ ਕਰੇਗੀ।
ਅੱਜ ਜੋ ਇਤਿਹਾਸਕ ਕੰਮ ਜਿਹੜਾ ਹੋਇਆ ਜ਼ਮੀਨ ਦੇ ਰਿਕਾਰਡ ਸੰਬੰਧੀ, ਉਹਦੇ ਲਈ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਆਪਾਂ ਪਿੰਡਾਂ ਵਾਲੇ ਆ, ਸਾਰਾ ਪਤਾ, ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜੀਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ। ਫਰਦ ਬਦਰ ਆਨਲਾਈਨ ਹੋ ਗਿਆ, ਇੰਤਕਾਲ ਆਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਉਹ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ, ਫਿਰ ਕੀ ਕੰਮ ਰਹਿ ਗਿਆ ਜੀ? ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹ ਤਾਂ ਰਿਕਾਰਡ ਤੇ ਚੜ੍ਹ ਜੂਗਾ ਬਸ ਸਾਰਾ।
ਹੁਣ ਆਮ ਲੋਕਾਂ ਨੂੰ ਜ਼ਮੀਨਾਂ ਨਾਲ ਸੰਬੰਧਿਤ ਰਿਕਾਰਡ ਲੈਣ ਲਈ ਸੇਵਾ ਕੇਂਦਰ ਜਾਂ ਫਰਦ ਕੇਂਦਰਾਂ 'ਚ ਜਾਣ ਦੀ ਲੋੜ ਨਹੀਂ ਪਵੇਗੀ। ਪੰਜਾਬ ਸਰਕਾਰ ਦੀ ਇਹ ਪਹਿਲ ਸਦਕਾ ਬਿਨਾਂ ਕਿਸੇ ਭ੍ਰਿਸ਼ਟਾਚਾਰ ਤੇ ਖੱਜਲ ਖੁਆਰੀ ਤੋਂ ਜ਼ਮੀਨ ਨਾਲ ਜੁੜੀਆਂ ਪੰਜ ਤਰ੍ਹਾਂ ਦੀਆਂ ਸੇਵਾਵਾਂ ਘਰ ਬੈਠੇ ਆਨਲਾਈਨ ਉਪਲਬਧ ਹੋਣਗੀਆਂ। ਲੋਕਾਂ ਲਈ ਸੁਵਿਧਾਵਾਂ ਬੇਸ਼ੁਮਾਰ। ਇਹ ਹੈ ਸਾਡੀ ਪੰਜਾਬ ਸਰਕਾਰ।